gurudwara sudhar lehar ਗਰਮੀਆਂ ਦੇ ਵਿੱਚ ਤਕਰੀਬਨ ਇਹ ਮਈ ਜੂਨ ਦੇ ਮਹੀਨੇ ਤੋਂ ਹੌਲੀ-ਹੌਲੀ ਆਰੰਭ ਹੁੰਦੀ ਹੈ। ਅਗਸਤ 1920 ਤੋਂ ਇਹ ਪੂਰੀ ਤਰ੍ਹਾਂ ਆਰੰਭ ਹੋ ਜਾਂਦੀ ਹੈ gurudwara sudhar lehar, ਕਿ ਗੁਰੂ ਘਰਾਂ ਦਾ ਪ੍ਰਬੰਧ ਜਿਹੜੇ ਸਿੱਖ ਨੇ, ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤਾਂ ਅਨੁਸਾਰ ਚੱਲਣ ਵਾਲੇ ਹਨ, ਉਹਨਾਂ ਦੇ ਹੱਥ ਵਿੱਚ ਹੋਣਾ ਚਾਹੀਦਾ। ਜੋ ਆਪਾਂ ਅਰਦਾਸ ਦੇ ਵਿੱਚ ਵੀ ਇਹ ਗੁਰੂ ਸਾਹਿਬ ਜੀ ਦੇ ਅੱਗੇ ਰੋਜ਼ਾਨਾ ਬੇਨਤੀ ਕਰਦੇ ਹਾਂ ਕਿ ਗੁਰੂ ਘਰ ਜਿਹੜੇ ਨੇ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਤਿੰਨਾਂ ਦੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਜਿਹੜਾ ਸ਼ੁੱਧ ਪੂਰਨ ਖਾਲਸਾ ਹੈ, ਹੇ ਸੱਚੇ ਪਾਤਸ਼ਾਹ, ਉਹਨੂੰ ਸੇਵਾ ਸੰਭਾਲ ਬਖਸ਼ਿਓ। ਚੋਰਾਂ ਨੂੰ, ਠੱਗਾਂ ਨੂੰ, ਪਾਪੀਆਂ, ਵਿਕਾਰੀਆਂ, ਪਖੰਡੀਆਂ ਨੂੰ ਨਾ ਬਖਸ਼ਿਓ। ਇਹ ਅਰਦਾਸ ਸਿੱਖ ਕਰਦਾ ਹੈ, ਪਰ ਇਹ ਅਰਦਾਸ ਰਵਾਇਤੀ ਤੌਰ ਤੇ ਜੇ ਕੀਤੀ ਜਾਏ ਤੇ ਫਿਰ ਬਹੁਤਾ ਇਹਦਾ ਅਸਰ ਨਹੀਂ ਹੈ। ਦਿਲੋਂ ਕੀਤੀ ਜਾਏ, ਸੰਗਤ ਹੋਵੇ ਤੇ ਸੰਗਤ ਦਿਲੋਂ ਇਹ ਅਰਦਾਸ ਕਰਿਆ ਕਰੇ ਕਿ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ, ਜਿਹੜੀ ਆਪ ਜੀ ਦੀ ਵਿਚਾਰਧਾਰਾ ਹੈ, ਉਹਦੇ ਨਾਲ ਜੁੜੇ ਹੋਏ ਲੋਕ ਹੀ ਆਗੂ ਬਣਨ, ਉਹੀ ਸੇਵਾ ਸੰਭਾਲ ਕਰਨ। ਇਹ ਗੁਰੂ ਕੋਲੋਂ ਖਾਲਸਾ ਮੰਗਦਾ, ਸਿੱਖ ਮੰਗਦਾ ਹੈ ਰੋਜ਼। ਹੁਣ ਇਹ gurudwara sudhar lehar ਆਰੰਭ ਹੋਈ ਤੇ 15 ਨਵੰਬਰ 1920 ਨੂੰ ਸ਼੍ਰੋਮਣੀ gurudwara prabhandhak comety ਦਾ ਗਠਨ ਹੋ ਗਿਆ। ਜਦੋਂ ਸ਼੍ਰੋਮਣੀ gurudwara prabhandhak comety ਬਣ ਗਈ ਤੇ ਇਹਨਾਂ ਦਾ ਮੁੱਖ ਉਦੇਸ਼ ਹੈ ਕਿ ਜਿਹੜੇ ਗੁਰਧਾਮ ਨੇ, ਗੁਰਦੁਆਰੇ ਨੇ, ਜਿੱਥੇ ਮਰਿਆਦਾ ਨਹੀਂ, ਕੋਈ ਗੁਰਮਤਿ ਦੀ ਵਿਚਾਰਧਾਰਾ ਨਹੀਂ, ਉਹਨਾਂ ਨੂੰ ਸਿੱਖ ਆਪਣੇ ਸੇਵਾ ਸੰਭਾਲ ਦੇ ਵਿੱਚ ਲੈਣ। ਤਾਂ ਇਸ ਤਰ੍ਹਾਂ ਫਿਰ ਇਹ gurudwara sudhar lehar ਜੋ ਆਰੰਭ ਹੋਈ, ਫਿਰ ਸ਼੍ਰੋਮਣੀ gurudwara prabhandhak comety ਹੋਂਦ ਵਿੱਚ ਆਈ 1920 ਨਵੰਬਰ ਦੇ ਨੇੜੇ। ਤੇ ਜਦੋਂ ਇਹ ਸਾਰੇ ਕਾਰਜ ਹੋਣ ਲੱਗੇ ਤੇ ਅੰਗਰੇਜ਼ ਸਰਕਾਰ ਦੇ ਵੱਲੋਂ ਫਿਰ ਇੱਕ ਵਿਚਾਰ ਲੋਕਾਂ ਦੇ ਵਿੱਚ ਪ੍ਰਚਲਿਤ ਕਰਨੀ ਸ਼ੁਰੂ ਕਰ ਦਿੱਤੀ। ਐਸੀ ਬਿਆਨਬਾਜ਼ੀ ਹੋਣ ਲੱਗ ਗਈ ਕਿ ਜੋ ਗੁਰੂਦੁਆਰਿਆਂ ਦਾ ਇੰਤਜ਼ਾਮ ਸਿੱਖਾਂ ਨੇ ਆਪਣੀ ਕਮੇਟੀ ਬਣਾ ਕੇ ਆਪਣੇ ਹੱਥ ਵਿੱਚ ਲਿਆ, ਉਹਦੀ ਜਗ੍ਹਾ ਅੰਗਰੇਜ਼ ਸਰਕਾਰ ਆਪਣੇ ਵੱਲੋਂ ਇੰਤਜ਼ਾਮ ਆਪਣੇ ਹੱਥ ਵਿੱਚ ਲਏਗੀ। ਉਹਦੇ ਲਈ gurudwara act ਲਾਗੂ ਕੀਤਾ ਜਾਣਾ ਸੀ, ਗੁਰਦੁਆਰਾ ਬਿੱਲ ਉਹਦੇ ਲਈ ਬਣਾਇਆ ਜਾਣਾ ਸੀ। ਤੇ ਇਸ gurudwara act ਦੇ ਅਧੀਨ ਫਰਵਰੀ ਦੇ ਵਿੱਚ ਅੰਗਰੇਜ਼ ਸਰਕਾਰ ਨੇ ਇਹ ਬਿਆਨ ਜਾਰੀ ਕਰ ਦਿੱਤਾ ਸੀ। ਫਰਵਰੀ ਮਹੀਨੇ ਵਿੱਚ ਅੰਗਰੇਜ਼ ਸਰਕਾਰ ਨੇ 16 ਫਰਵਰੀ 1921 ਨੂੰ ਇਹ ਬਿਆਨ ਜਾਰੀ ਕਰ ਦਿੱਤਾ ਕਿ ਅਸੀਂ gurudwara act ਬਣਾਵਾਂਗੇ।
ਹੁਣ ਉਸ ਤੋਂ ਬਾਅਦ ਹੀ ਨਨਕਾਣਾ ਸਾਹਿਬ ਦਾ ਸਾਕਾ ਵਾਪਰ ਗਿਆ। ਜਦੋਂ ਨਨਕਾਣਾ ਸਾਹਿਬ ਦਾ ਵੱਡਾ ਕਤਲੇਆਮ ਹੋਇਆ, ਮਹੰਤ ਵੱਲੋਂ ਉੱਥੇ ਬੜਾ ਪਾਪ ਕਮਾਇਆ ਗਿਆ, ਤੇ ਫਿਰ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਸੀ ਸਰਕਾਰ ਨੇ, ਉਹ ਥੋੜੇ ਸਮੇਂ ਲਈ ਮੁਲਤਵੀ ਕਰ ਦਿੱਤਾ, ਜੋ ਇਹ ਮਤਾ ਉਲੀਕਿਆ ਸੀ। ਤੇ 14 ਮਾਰਚ 1921 ਨੂੰ ਫਿਰ ਅੰਗਰੇਜ਼ ਸਰਕਾਰ ਵੱਲੋਂ ਇੱਕ ਆਰਡੀਨੈਂਸ ਜਾਰੀ ਕੀਤਾ ਜਾਂਦਾ ਹੈ, ਜਿਹਦੇ ਵਿੱਚ ਇਹ ਤੈਅ ਕੀਤਾ ਜਾ ਰਿਹਾ ਹੈ ਕਿ ਅੰਗਰੇਜ਼ ਸਰਕਾਰ ਦੇ ਵੱਲੋਂ ਇਹ gurudwara act ਇੱਕ ਕਮਿਸ਼ਨ ਬਣਾਇਆ ਜਾਣਾ ਹੈ, ਗੁਰਦੁਆਰਾ ਕਮਿਸ਼ਨ, ਗੁਰਦੁਆਰਾ ਬਿੱਲ, ਜਿਹਦੇ ਵਿੱਚ ਅਸੀਂ 4 ਮੈਂਬਰ ਨਿਯੁਕਤ ਕਰਾਂਗੇ ਤੇ ਇਹ ਜਿਹੜੇ 4 ਮੈਂਬਰ ਨੇ ਇਹਨਾਂ ਵਿੱਚੋਂ ਇੱਕ ਆਗੂ ਮੁਖੀ ਹੋਵੇਗਾ ਗੈਰ ਸਿੱਖ, ਪ੍ਰਧਾਨ ਉਹ ਹੋਵੇਗਾ ਜਿਹੜਾ ਸਿੱਖ ਨਹੀਂ ਹੈ, ਗੈਰ ਸਿੱਖ ਪ੍ਰਧਾਨ ਹੋਵੇਗਾ। ਦੂਜਾ ਇੱਕ ਆਗੂ ਹੋਵੇਗਾ ਸਿੱਖ ਪਰ ਸਰਕਾਰੀ ਨੁਮਾਇੰਦਾ ਹੋਵੇ। ਦੋ ਸਿੱਖ, ਦੋ ਆਗੂ ਹੋ ਗਏ, ਇੱਕ ਤੇ ਪਹਿਲਾਂ ਹੀ ਜਿਹੜਾ ਗੈਰ ਸਿੱਖ ਹੈ, ਦੂਜਾ ਉਹ ਆਗੂ ਹੋਵੇਗਾ ਜਿਹੜਾ ਕਿ ਸਰਕਾਰੀ ਨੁਮਾਇੰਦਾ ਹੈ, ਭਾਵ ਸਿੱਧੇ ਲਫ਼ਜ਼ਾਂ ਵਿੱਚ ਕਿ ਸਰਕਾਰ ਦਾ ਹੀ ਬੰਦਾ ਹੋਵੇ। ਹੁਣ ਦੋ ਹੋ ਗਏ ਤੇ ਦੋ ਬਚਦੇ ਨੇ। ਉਹਦੇ ਵਿੱਚ ਇਹ ਹੈ ਕਿ 8 ਮੈਂਬਰਾਂ ਦੇ ਨਾਮ ਪੇਸ਼ ਕੀਤੇ ਜਾਣਗੇ, ਉਹ ਵੀ ਕੌਂਸਲ ਦੇ ਇਰਦ ਗਿਰਦ ਜਾਂ ਜਿਹੜੇ ਸਰਕਾਰ ਦੇ ਵੱਲੋਂ ਵੀ ਸੁਝਾਏ ਜਾਣ, ਸਿੱਖਾਂ ਵੱਲੋਂ ਵੀ, ਤੇ 8 ਵਿੱਚੋਂ 2 ਚੁਣੇ ਜਾਣਗੇ, ਇਹ 4 ਮੈਂਬਰ ਬਣਨਗੇ। ਤੇ ਉਹ ਜਿਹੜੇ 2 ਬਾਕੀ ਦੇ ਮੈਂਬਰ ਨੇ ਉਹਨਾਂ ਦੇ ਵਿੱਚ ਵੀ ਫਿਰ ਮਹੰਤ ਇਹ ਗੱਲ ਆਖਣ ਕਿ ਜਿਹੜੇ ਇਹ ਸਿੱਖ ਮੱਤ ਹੈ, ਸਿੱਖ ਮੱਤ ਵਿੱਚ ਕਈ ਫਿਰਕੇ ਨੇ, ਕਈ ਫਿਰਕਿਆਂ ਨੂੰ ਮਿਲਾ ਕੇ ਸਿੱਖ ਮੱਤ ਬਣਦਾ ਹੈ, ਇਸ ਲਈ ਇੱਕ ਆਗੂ ਇਹਦੇ ਵਿੱਚ ਸਾਡਾ ਹਿੰਦੂਆਂ ਦਾ ਵੀ ਹੋਵੇ। ਤੇ ਇਥੋਂ ਤੱਕ ਮਹੰਤ ਨਰੈਣ ਦਾਸ ਦਾ ਜਿਹੜਾ ਸਲਾਹਕਾਰ ਹੈ ਉਸਨੇ ਇਹ ਵੀ ਸੁਝਾਅ ਦਿੱਤਾ ਕਿ ਇੱਕ ਮੁਸਲਮਾਨ ਆਗੂ ਵੀ ਹੋਣਾ ਚਾਹੀਦਾ ਹੈ ਗੁਰਦੁਆਰਾ ਪ੍ਰਬੰਧ ਦੇ ਲਈ। ਜੋ ਇਹ ਆਰਡੀਨੈਂਸ ਜਾਰੀ ਕੀਤਾ ਅੰਗਰੇਜ਼ ਸਰਕਾਰ ਨੇ, ਉਹਦੇ 4 ਮੈਂਬਰ ਬਣਨਗੇ ਤੇ ਇਹਦੇ ਵਿੱਚ ਵੱਖਰੇ ਵੱਖਰੇ ਸੁਝਾਅ। ਸਿੱਖ ਇਸ ਗੱਲ ਤੇ ਕਾਇਮ ਰਹਿਣ ਲੱਗ ਗਏ, ਇਸ ਵਿਚਾਰ ਨੂੰ ਅੱਗੇ ਲਿਆਉਣ ਲੱਗੇ ਵੀ ਇਹ ਜੋ ਆਰਡੀਨੈਂਸ ਜਾਰੀ ਕੀਤਾ ਅਸੀਂ ਇਹਦਾ ਵਿਰੋਧ ਕਰਦੇ ਹਾਂ। 20 ਮਾਰਚ 1921 ਨੂੰ ਸਿੱਖਾਂ ਨੇ ਅਕਾਲ ਤਖਤ ਤੇ ਆਪਣਾ ਇਕੱਤਰਤਾ ਬੁਲਾ ਲਈ। ਜਦੋਂ ਸਿੱਖ ਜਥੇਬੰਦੀਆਂ, ਸਿੱਖ ਆਗੂ ਇਕੱਠੇ ਹੋਏ ਤੇ ਉਹਨਾਂ ਨੇ ਉੱਥੇ ਫਿਰ ਵਿਚਾਰ ਕੀਤੀ ਹੈ ਕਿ ਪ੍ਰਬੰਧ ਗੁਰਦੁਆਰਿਆਂ ਦਾ ਕਰਨਾ ਹੈ ਤੇ ਇਹ ਜੋ ਇਹ ਜਾਰੀ ਕੀਤਾ ਜਾ ਰਿਹਾ ਸਰਕਾਰ ਵੱਲੋਂ, ਇਹਦਾ ਸਿੱਧਾ ਜਿਹਾ ਭਾਵ ਹੈ ਕਿ ਸ਼੍ਰੋਮਣੀ gurudwara prabhandhak comety ਹੋਂਦ ਵਿੱਚ ਕਿਉਂ ਆਈ ਹੈ, ਸਿੱਖਾਂ ਨੇ ਆਪਣੀ ਇੱਕ ਨਵੀਂ ਪਾਰਟੀ ਕਿਵੇਂ ਬਣਾਈ ਹੈ ਗੁਰੂ ਘਰ ਦੀ ਸੇਵਾ ਸੰਭਾਲ ਵਾਸਤੇ, ਕਿ ਸਾਡੇ ਹੱਥੋਂ ਇੰਤਜ਼ਾਮ ਜਾਂਦਾ ਰਿਹਾ ਤੇ ਹੌਲੀ ਹੌਲੀ ਸਾਡੀ ਪਕੜ ਘਟੇਗੀ, ਤਾਕਤ ਘਟੇਗੀ।
ਇਸ ਲਈ ਇਹ ਸਿੱਖਾਂ ਦੇ gurudhama di sewa sambhal ਦੇ ਖਿਲਾਫ ਅੰਗਰੇਜ਼ ਸਰਕਾਰ ਨੇ ਇਹ ਇੱਕ ਏਜੰਡਾ ਜਾਰੀ ਕਰ ਦਿੱਤਾ ਕਿ ਇਹ 4 ਮੈਂਬਰ ਹੋਣਗੇ। ਇਹਦੇ ਤੇ ਬਹਿਸ ਹੁੰਦੀ ਹੈ, ਇਹਦੇ ਤੇ ਚਰਚਾ ਹੁੰਦੀ ਹੈ, ਜਿਹਦੇ ਵਿੱਚੋਂ ਮਹੰਤ ਜਾਂ ਕਈ ਐਸੇ ਕੌਂਸਲ ਦੇ ਵਿੱਚ ਉਹ ਲੋਕ ਜਿਹੜੇ ਗੁਰੂ ਘਰ ਨਾਲ ਈਰਖਾ ਰੱਖਦੇ ਸਨ, ਉਹਨਾਂ ਬੜੇ ਸੁਝਾਅ ਦਿੱਤੇ, ਸਿੱਧੇ ਅਸਿੱਧੇ ਤੌਰ ਤੇ ਹਮਾਇਤ ਕੀਤੀ ਕਿ ਮਹੰਤ ਨਰੈਣੂ ਵਰਗੇ, ਮਹੰਤ ਸੁੰਦਰਦਾਸ ਵਰਗੇ ਜੋ ਮਰਜ਼ੀ ਪਾਪ ਕਰਨ ਗੁਰੂ ਘਰ ਦੇ ਵਿੱਚ, ਪਰ ਇਹਨਾਂ ਦੀ ਨੁਮਾਇੰਦਗੀ ਹੋਣੀ ਚਾਹੀਦੀ ਹੈ। ਇਹ ਮੈਂਬਰ ਬਣਨ ਨਾਲ ਸਿੱਖ ਨਹੀਂ ਹੋਣਾ ਚਾਹੀਦਾ, ਗੈਰ ਸਿੱਖ। ਕਿ ਅੰਗਰੇਜ਼ ਸਰਕਾਰ ਨੂੰ ਉਹਨਾਂ ਇਹ ਵੀ ਸਲਾਹ ਦਿੱਤੀ ਕਿ ਅੰਗਰੇਜ਼ ਸਰਕਾਰ ਵਿੱਚੋਂ ਹੀ ਕੋਈ ਮੁਖੀ ਬਣੇ, ਸਿੱਖ ਮੁਖੀ ਨਹੀਂ ਬਣਨਾ ਚਾਹੀਦਾ। ਹੁਣ ਜਦੋਂ ਇਸ ਗੱਲ ਦੀ ਵਿਰੋਧਤਾ ਸ਼ੁਰੂ ਹੋ ਗਈ, 20 ਮਾਰਚ 1921 ਨੂੰ ਸਿੱਖਾਂ ਨੇ ਇਕੱਠ ਕਰ ਲਿਆ ਤੇ ਵਿਰੋਧ ਹੋਇਆ ਬੜਾ ਇਸ ਗੱਲ ਦਾ। ਤੇ ਉਸ ਜਲਸੇ ਦੇ ਵਿੱਚ, ਉਸ ਇਕੱਤਰਤਾ ਦੇ ਵਿੱਚ ਸਿੱਖਾਂ ਨੇ ਇਹ ਸਾਰੀ ਵਿਚਾਰ ਕੀਤੀ ਹੈ ਕਿ ਜੋ ਗੁਰੂ ਘਰ ਦਾ ਪ੍ਰਬੰਧ ਹੈ ਉਹ ਸਿੱਖੀ ਸਿਧਾਂਤਾਂ ਦੇ ਅਨੁਸਾਰ ਹੋਣਾ ਚਾਹੀਦਾ। ਅਗਰ ਮਹੰਤ ਇਥੋਂ ਦੇ ਆਗੂ